ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਆਲੂ ਗਾਜਰਾਂ ਦੀ ਸਬਜ਼ੀ ਬਣਾਉਣ। ਉਹਦੇ ਵਾਸਤੇ ਆਪਾਂ ਆਲੂ ਤੇ ਗਾਜਰਾਂ ਕੱਟ ਲਏ ਆ, ਕਿਉਂਕਿ ਗਾਜਰਾਂ ਹੁਣ ਆਪਣੀਆਂ ਘਰ ਦੀਆਂ ਹੋ ਗਈਆਂ ਵਾ। ਅੱਜ ਆਪਾਂ ਬਣਾਵਾਂਗੇ ਘਰ ਦੀਆਂ ਗਾਜਰਾਂ ਦੀ ਸਬਜ਼ੀ। ਉਹਦੇ ਵਾਸਤੇ ਆਪਾਂ ਇੱਧਰ ਲਾਲ ਟਮਾਟਰ, ਪਿਆਜ਼ ਕੱਟ ਲਏ ਹੋਏ ਆ। ਇਹਦੇ ਵਿੱਚ ਹੁਣ ਆਪਾਂ ਪਾਉਂਦੇ ਆ ਤੇਲ। ਚਲੋ ਜੀ, ਆਪਾਂ ਬਣਾਉਂਦੇ ਆ ਆਲੂ ਗਾਜਰਾਂ ਦੀ ਸਬਜ਼ੀ। ਲਓ ਜੀ, ਕੜਾਹੀ ਆਪਣੀ ਗਰਮ ਹੋ ਚੁੱਕੀ ਆ। ਹੁਣ ਇਹਦੇ ਵਿੱਚ ਪਾਉਂਦੇ ਆਪਾਂ ਸਰੋਂ ਦਾ ਤੇਲ। ਕੀ ਹੈ?
ਖੋਆ ਖਾਣਾ? ਨਹੀਂ, ਉਦਾਂ ਕਰਨੀ ਆ। ਖਾਣਾ ਨਹੀਂ। ਉਹਨੇ ਬ੍ਰੈਡ ਵੀ ਨਾ ਕਰਦੇ, ਬੰਦਾ ਬ੍ਰੈਡ ਹੀ ਖਾ ਲੈਂਦਾ ਵਾ।
ਤੇਲ ਆਪਣਾ ਗਰਮ ਹੋ ਚੁੱਕਾ ਵਾ। ਹੁਣ ਇਹਦੇ ਵਿੱਚ ਪਾ ਦਾਂਗੇ ਜੀਰਾ। ਪਿਆਜ਼।
ਮੈਨੂੰ ਭੁੱਖ ਨਾਲ ਜਾਨ ਨਿਕਲਣ ਡਈ। ਖਾ ਲਓ ਕਰਕੇ ਪਤਾ ਹੈ ਕਿ ਮੁੰਡਾ ਨਾ ਖਾਏ। ਖਾ ਲਓ।
ਹੁਣ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਪਾ ਦਾਂਗੇ। ਲੂਣ, ਹਲਦੀ।
ਹੁਣ ਆਪਾਂ ਵਿੱਚ ਪਿਆਜ਼ ਵੀ ਪਾ ਦਾਂਗੇ, ਲਾਲ ਟਮਾਟਰ।
ਅੰਮਾ ਜੀ,
ਥੋੜੀ ਜਿਹੀ ਪੀਸੀ ਹੋਈ ਮਿਰਚ ਪਾਵਾਂਗੇ। ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ, ਧਨੀਆ ਪਾਊਡਰ ਵੀ, ਜ਼ਿਆਦਾ ਨਹੀਂ।
ਮੈਨੂੰ ਪੋਟੀ ਆ ਗਈ। ਤਿੰਨ ਖਾਣ ਲੱਗੀ ਮੈਂ।
ਤੜਕਾ ਆਪਣਾ ਭੁੱਜ ਚੁੱਕਾ ਵਾ। ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਆਲੂ ਗਾਜਰਾਂ ਕੱਟੇ ਹੋਏ ਉਹ ਪਾ ਦਾਂਗੇ। ਜਿਹੜੇ ਲਾਲ ਟਮਾਟਰ ਉਹ ਥੋੜੇ ਆਪਾਂ ਮੋਟੇ ਪੀਸ ਵਿੱਚ ਕੱਟੇ ਸੀਗੇ, ਸਬਜ਼ੀ ਵਿੱਚ ਸੋਹਣੇ ਲੱਗਦੇ।
ਇਹ ਆਪਾਂ ਅੱਜ ਘਰ ਦੀਆਂ ਗਾਜਰਾਂ ਫਰੈਸ਼ ਵਧੀਆ ਬਣਾਉਂਦੇ ਆ, ਬਹੁਤ ਟੇਸਟੀ ਬਣਦੀਆਂ ਘਰ ਦੀਆਂ ਗਾਜਰਾਂ, ਕਿਉਂਕਿ ਨਾ ਕੋਈ ਸਪਰੇਅ ਆ ਇਹਦੇ ਉੱਤੇ, ਨਾ ਕੋਈ ਖਾਦ ਦਵਾਈ। ਹੁਣ ਆਪਾਂ ਇਹਨੂੰ ਢੱਕ ਦਿੰਦੇ ਆ, 10-20 ਮਿੰਟ ਰਿੱਝਣ ਦੇਵਾਂਗੇ। ਤੜਕਾ ਗਿਆ ਆਪਣਾ ਲੱਗ। ਸਬਜ਼ੀ ਆਪਣੀ ਲਗਭਗ ਬਣ ਚੁੱਕੀ ਆ। ਆਲੂ ਵੇਖ ਸਕਦੇ ਜਿਹੜੇ ਗਲ ਗਏ ਆ। ਇਹਦੇ ਵਿੱਚ ਆਪਾਂ ਧਨੀਆ ਮੇਥੀ ਜਿਹੜਾ ਕੱਟਿਆ ਹੋਇਆ ਸੀ, ਉਹ ਵਿੱਚ ਪਾ ਦਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਹੋਰ ਦੱਸਿਓ ਕਿਵੇਂ ਦੀ ਬਣੀ। ਲਾਈਕ, ਸ਼ੇਅਰ, ਕਮੈਂਟ ਸਾਡੀ ਵੀਡੀਓ ਜ਼ਰੂਰ ਕਰਿਓ। ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।